ਤੇ ਇੱਕ ਬਹੁਤ ਹੀ ਦੁਖਦਾਈ ਘਟਨਾ ਜ਼ਿਲ੍ਹਾ ਊਨਾ, ਜੋ ਕਿ ਹਿਮਾਚਲ ਦੇ ਵਿੱਚ ਪੈਂਦਾ ਹੈ। ਭਾਈ, ਪਿੰਡ ਦਾ ਨਾਮ ਦੱਸਿਓ। ਅਰਨਿਆਲਾ ਪਿੰਡ। ਅਰਨਿਆਲਾ ਪਿੰਡ ਦੇ ਰਹਿਣ ਵਾਲੇ ਲਗਭਗ 20 ਸਾਲਾਂ ਨੌਜਵਾਨ ਨੂੰ ਮਾਰ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ। ਦੱਸਿਆ ਜਾ ਰਿਹਾ ਕਿ ਰਾਤ ਨੂੰ ਤਿੰਨ ਮੁੰਡਿਆਂ ਨੇ ਉਹਨੂੰ ਕਿਡਨੈਪ ਕੀਤਾ ਤੇ ਆ ਸਾਹਮਣੇ ਆ ਪੁਲ ਦੇ ਦੂਜੀ ਸਾਈਡ ਇੱਕ ਲੇਡੀਜ਼ ਹੈ। ਤਿੰਨ ਮੁੰਡੇ ਤੇ ਇੱਕ ਕੁੜੀ ਨੇ ਪਲੈਨਿੰਗ ਕਰਕੇ ਮੁੰਡੇ ਨੂੰ ਬੁਲਾਇਆ ਤੇ ਕਿਡਨੈਪ ਕਰਕੇ ਉਸ ਤੋਂ ਬਾਅਦ ਮਾਰ ਕੇ ਉਹਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ। ਤੇ ਬਹੁਤ ਹੀ ਦੁਖਦਾਈ ਘਟਨਾ ਹਿਮਾਚਲ ਦੇ ਵਿੱਚ ਹੋਈ ਹੈ। ਇਹ ਜਿਹੜੀ ਨਹਿਰ ਹੈ, ਇਹ ਇੱਥੋਂ ਲਗਭਗ ਅੱਗੇ ਆਪਣਾ ਗੰਗੂਵਾਲ ਪਾਵਰ ਹਾਊਸ 15-16 ਕਿਲੋਮੀਟਰ ਹੋਣੇ, ਇਹ ਗੰਗੂਵਾਲ ਪਾਵਰ ਹਾਊਸ ਜਾਂਦੀ ਹੈ, 32 ਫੁੱਟ ਨਹਿਰ ਹੈ। ਤੇ ਮੁੰਡੇ ਨੂੰ ਕਾਫੀ ਕੁੱਟਮਾਰ ਵੀ ਕੀਤੀ ਗਈ ਨਾ, ਕੁੱਟਮਾਰ ਕੀਤੀ ਗਈ ਤੇ ਮੈਂ ਸ਼ਾਇਦ ਫੋਟੋ ਦੇਖੀ, ਡਾਟ ਡੂਟ ਮਾਰੇ ਹੋਏ ਹੈ। ਤੇ ਮੁੰਡੇ ਦਾ ਡਾਟ ਛੁਰੇ ਮਾਰ ਕੇ ਪਹਿਲਾਂ ਉਸਨੂੰ ਮਾਰਿਆ ਤੇ ਬੈਲਟ ਪਾਈ ਉਹਦੇ ਗਲੇ ਨੂੰ, ਹੈ ਗਲੇ ਨੂੰ ਬੈਲਟ ਪਾ ਕੇ ਉਸ ਤੋਂ ਬਾਅਦ ਉਹਨੂੰ ਮਾਰ ਕੇ ਨਹਿਰ ਦੇ ਵਿੱਚ ਸੁੱਟ ਦਿੱਤਾ। ਤੇ ਅੱਜ ਲਗਭਗ 5-6 ਦਿਨ ਹੋ ਚੁੱਕੇ ਹੈ ਤੇ ਹੁਣ ਇੱਕ ਦੋ ਦਿਨ ਦੇ ਵਿੱਚ ਜਿਹੜੀ ਹੈਗੀ ਸ਼ਾਇਦ ਕੱਲ੍ਹ ਨੂੰ ਸਰਚ ਸ਼ੁਰੂ ਕਰਨੀ ਹੈ। ਤੇ ਹਿਮਾਚਲ ਪੁਲਿਸ ਲਗਾਤਾਰ ਐਕਟਿਵ ਹੈ। ਬਹੁਤ ਹੀ ਦੁਖਦਾਈ ਘਟਨਾ ਹੋਈ ਹੈ। ਮੁੰਡੇ ਦੀ ਉਮਰ ਸਿਰਫ 20 ਸਾਲ ਹੈ। ਭਾਜੀ, ਮੁੰਡੇ ਦਾ ਹੋਰ ਭਰਾ ਹੈਗਾ ਜਾਂ ਇਕੱਲਾ ਹੀ ਮੁੰਡਾ ਹੈ? ਹੈਗਾ, ਇੱਕ ਭਰਾ ਹੋਰ ਹੈ ਮੁੰਡੇ ਦਾ, ਛੋਟਾ ਉਸ ਤੋਂ? ਹਾਂ, ਛੋਟਾ ਭਰਾ ਹੈ। ਤੇ ਵੀਡੀਓ ਵੀ ਸਾਹਮਣੇ ਆਈ ਹੈ। ਉਹਨਾਂ ਨੇ ਜਦੋਂ ਗੱਡੀ 'ਚ ਕੁੱਟਮਾਰ ਕਰਦੇ ਸੀਗੇ ਤੇ ਇੱਕ ਵੀਡੀਓ ਵੀ ਬਣਾਈ ਉਹਨਾਂ ਨੇ, ਹੈ ਉਹ ਵੀਡੀਓ ਵੀ ਜਿਹੜੀ ਹੈਗੀ ਇਨਕੁਆਇਰੀ ਦੇ ਵਿੱਚ ਸਾਹਮਣੇ ਆਈ ਹੈ। ਤੇ ਬਹੁਤ ਹੀ ਦੁਖਦਾਈ, ਵੀਡੀਓ ਸ਼ੇਅਰ ਕਰ ਦਿਓ। ਤੇ ਲਗਾਤਾਰ ਨਹਿਰਾਂ ਦੇ ਵਿੱਚ ਕੋਈ ਸੁਸਾਈਡ ਕਰ ਰਿਹਾ, ਕੋਈ ਕਿਸੇ ਨੂੰ ਮਾਰ ਕੇ ਸੁੱਟ ਰਿਹਾ, ਤਰ੍ਹਾਂ ਤਰ੍ਹਾਂ ਦੇ ਕੇਸ ਜਿਹੜੇ ਹੈਗੇ ਉਹ ਨਹਿਰਾਂ ਦੇ ਵਿੱਚ ਹੋ ਰਹੇ। ਬਹੁਤ ਹੀ ਦੁਖਦਾਈ ਘਟਨਾ ਹੈ। ਤੇ ਹੁਣ ਜਿਨ੍ਹਾਂ ਨੇ ਮੁੰਡੇ ਨੂੰ ਮਾਰਿਆ ਹੈ ਤੇ ਕੁੜੀ ਤੇ ਜਿਹੜੇ ਤਿੰਨ ਮੁੰਡੇ ਆ ਨਾਲ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਤੇ ਉਹਨਾਂ ਤੋਂ ਪੁੱਛ ਗਿੱਛ ਹੋ ਰਹੀ ਹੈ। ਤੇ ਹੁਣ ਸ਼ਾਇਦ ਕੱਲ੍ਹ ਨੂੰ ਐਨਡੀਆਰਐਫ ਟੀਮ ਆਵੇ ਤੇ ਐਨਡੀਆਰਐਫ ਟੀਮ ਨੂੰ ਅਗਰ ਡੈੱਡ ਬੋਡੀ ਨਾ ਮਿਲੀ ਤੇ ਉਸ ਤੋਂ ਬਾਅਦ ਮੇਰੀ ਟੀਮ ਸਰਚ ਕਰਨਾ ਸ਼ੁਰੂ ਕਰੂਗੀ।
Vishal Ramdasia ਚੈਨਲ ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਦੀ ਇਸ ਵੀਡੀਓ ਦੇ ਵਿੱਚ ਜੋ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ ਕਿ ਬਹੁਤ ਹੀ ਦੁਖਦਾਇਕ ਘਟਨਾ ਹਿਮਾਚਲ ਦੇ ਊਨੇ ਸ਼ਹਿਰ ਦੇ ਵਿੱਚ ਸਾਹਮਣੇ ਆਈ ਹੈ ਕਿ ਜਿੱਥੇ ਇੱਕ ਲੜਕੀ ਦੇ ਵੱਲੋਂ ਜਿਸ ਨਾਲ ਉਸ ਮੁੰਡੇ ਨਾਲ ਰਿਲੇਸ਼ਨਸ਼ਿਪ 'ਚ ਰਹੀ, ਉਸੇ ਹੀ ਮੁੰਡੇ ਨੂੰ ਆਪਣੇ ਕੁਝ ਦੋਸਤਾਂ ਦੇ ਵੱਲੋਂ, ਨਵੇਂ ਦੋਸਤਾਂ ਦੇ ਵੱਲੋਂ ਮਰਵਾ ਦਿੱਤਾ ਜਾਂਦਾ ਹੈ। ਔਰ ਅਸੀਂ ਗੱਲ ਕਰ ਰਹੇ ਹਾਂ ਉਸ ਮੁੰਡੇ ਦੇ ਬਾਰੇ ਕਿ ਮੈਂ ਤੁਹਾਨੂੰ ਦੱਸ ਦਵਾਂ ਕਿ ਉਹ ਮੁੰਡੇ ਨੂੰ ਇੰਨੀ ਜੋ ਕਿ ਗਲਤ ਤਰੀਕੇ ਨਾਲ ਮਰਵਾਇਆ ਗਿਆ ਕੁਝ ਮੁੰਡਿਆਂ ਦੇ ਵੱਲੋਂ, ਇੱਕ ਲੜਕੀ ਦੇ ਦੁਆਰਾ, ਕਿ ਉਸ ਨੂੰ ਮਾਰ ਕੇ ਨਹਿਰ ਦੇ ਵਿੱਚ ਸੁੱਟਿਆ ਗਿਆ। ਔਰ ਬਹੁਤ ਹੀ ਦਿਨਾਂ ਦੀ ਭਾਲ ਤੋਂ ਬਾਅਦ ਉਸ ਮੁੰਡੇ ਦੀ ਜੋ ਕਿ ਬੋਡੀ ਹੈ, ਡੈੱਡ ਬੋਡੀ ਪਾਣੀ ਦੇ ਵਿੱਚੋਂ ਇੱਕ ਨਹਿਰ ਦੇ ਵਿੱਚੋਂ ਮਿਲੀ ਹੈ। ਤੁਸੀਂ ਦੇਖ ਸਕਦੇ ਹੋ ਕਮਲਪ੍ਰੀਤ ਸੈਣੀ ਦੀ ਟੀਮ ਦੇ ਵੱਲੋਂ ਜੋ ਕਿ ਲਗਾਤਾਰ ਭਾਲ ਤੋਂ ਬਾਅਦ ਪੂਰੇ ਇੱਕ ਹਫ਼ਤੇ ਤੋਂ ਜ਼ਿਆਦਾ ਦਿਨ ਤੋਂ ਬਾਅਦ ਉਸ ਦੀ ਡੈੱਡ ਬੋਡੀ ਨੂੰ ਜੋ ਕਿ ਪਾਣੀ ਦੇ ਵਿੱਚੋਂ ਬਾਹਰ ਕੱਢਿਆ ਗਿਆ। ਔਰ ਅੱਜ ਅਸੀਂ ਗੱਲ ਕਰਾਂਗੇ ਕਿ ਅੱਜ ਲੋਕਾਂ ਦੇ ਮਨਾਂ ਦੇ ਵਿੱਚ ਕੋਈ ਖੌਫ ਨਹੀਂ ਹੈ, ਕੋਈ ਡਰ ਨਹੀਂ ਹੈ, ਇੱਕ ਦੂਜੇ ਦੇ ਪ੍ਰਤੀ ਕੋਈ ਪਿਆਰ ਨਹੀਂ ਹੈ। ਨਿਡਰ ਹੋ ਕੇ ਇੱਕ ਦੂਜੇ ਨੂੰ ਮਾਰਨ ਦੇ ਵੱਲ, ਇੱਕ ਦੂਜੇ ਦੀ ਹੱਤਿਆ ਕਰਨ ਦੇ ਵੱਲ ਤੁਰੇ ਹੋਏ ਨੇ। ਔਰ ਇਹ ਬਹੁਤ ਹੀ ਦੁਖਦਾਇਕ ਘਟਨਾ ਹੈ ਜੋ ਕਿ ਸਾਹਮਣੇ ਆਈ ਹੈ ਹਿਮਾਚਲ ਊਨੇ ਸ਼ਹਿਰ ਦੇ ਵਿੱਚੋਂ ਕਿ ਇੱਕ ਮਾਂ ਦਾ ਪੁੱਤਰ ਜੋ ਕਿ ਖੋਹ ਲਿੱਤਾ ਗਿਆ, ਇੱਕ ਮਾਂ ਦੇ ਪੁੱਤਰ ਨੂੰ ਜੋ ਕਿ ਤੜਫ ਤੜਫ ਕੇ ਮੌਤ ਦਿੱਤੀ ਗਈ, ਕਿਉਂਕਿ ਇਸ ਚੀਜ਼ ਤੋਂ ਪਹਿਲਾਂ ਜੋ ਕਿ ਵੀਡੀਓ ਵੀ ਵਾਇਰਲ ਕੀਤੀ ਗਈ ਸੀ, ਕਿਵੇਂ ਉਸ ਨੂੰ ਜੋ ਕਿ ਮਾਰਿਆ ਜਾ ਰਿਹਾ ਸੀ, ਕੁੱਟਿਆ ਜਾ ਰਿਹਾ ਸੀ ਔਰ ਉਸ ਨੂੰ ਮਾਰਨ ਕੁੱਟਣ ਤੋਂ ਬਾਅਦ ਜੋ ਕਿ ਨਹਿਰ ਦੇ ਵਿੱਚ ਸੁੱਟਿਆ ਗਿਆ ਔਰ ਉਸ ਦੀ ਜੋ ਕਿ ਮੌਤ ਹੋ ਗਈ। ਔਰ ਆਓ ਅਸੀਂ ਅੱਗੇ ਵੀ ਪੂਰੀ ਵੀਡੀਓ ਨੂੰ ਵਾਚ ਕਰਦੇ ਹਾਂ, ਫੁੱਲ ਵੀਡੀਓ ਨੂੰ ਦੇਖਦੇ ਹਾਂ ਕਿ ਕਿਵੇਂ ਉਸ ਬੇਟੇ ਦੀ, ਉਸ ਬੱਚੇ ਦੀ ਜੋ ਕਿ ਲਾਸ਼ ਨਹਿਰ ਦੇ ਵਿੱਚੋਂ ਕੱਢੀ ਜਾ ਰਹੀ ਹੈ।
ਹੁਣ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਨਹਿਰ ਦੇ ਵਿੱਚ 32 ਫੁੱਟ ਥੱਲੇ। ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਊਨਾ ਹਿਮਾਚਲ ਦੇ ਰਹਿਣ ਵਾਲੇ ਇੱਕ ਨੌਜਵਾਨ ਮੁੰਡੇ ਨੂੰ ਇਸ ਨਹਿਰ ਦੇ ਵਿੱਚ ਕਤਲ ਕਰਕੇ ਸੁੱਟ ਦਿੱਤਾ ਤੇ ਅੱਜ ਮੇਰੀ ਟੀਮ ਨੇ ਬ੍ਰਹਮਪੁਰ ਪਿੰਡ ਤੋਂ ਸਰਚ ਸ਼ੁਰੂ ਕੀਤੀ ਹੈ ਤੇ ਇਹ ਹੈ ਜੀ ਨਹਿਰ ਦੇ ਵਿੱਚ 32 ਫੁੱਟ ਥੱਲੇ ਦੀਆਂ ਤਸਵੀਰਾਂ। ਤੇ ਤੁਸੀਂ ਦੇਖ ਸਕਦੇ ਆ ਕਿ ਨਹਿਰ ਦੇ ਵਿੱਚ ਬਹੁਤ ਕੁਝ ਗੰਦ ਕੂੜਾ, ਲੱਕੜ, ਲੋਹਾ ਤੇ ਲੋਹੇ ਦੇ ਐਂਗਲ, ਤਾਰਾਂ, ਕੱਪੜਾ, ਬਹੁਤ ਕੁਝ ਫਸਿਆ ਹੋਇਆ ਹੈ। 8 ਦਿਨ ਹੋ ਗਏ, ਡੈੱਡ ਬੋਡੀ ਜਿਹੜੀ ਹੈਗੀ ਉਹ ਗੰਗੂਵਾਲ ਗੇਟਾਂ ਦੇ ਨਾਲ ਨਹੀਂ ਪੁੱਜੀ। ਇਸ ਦਾ ਮਤਲਬ ਇਹ ਹੈ ਕਿ ਬੋਡੀ ਪਿੱਛੇ ਹੀ ਕਿਤੇ ਇਸ ਤਰ੍ਹਾਂ ਦੇ ਸਮਾਨ ਦੇ ਵਿੱਚ, ਇਸ ਤਰ੍ਹਾਂ ਦੇ ਗੰਦ ਕੂੜੇ ਦੇ ਵਿੱਚ ਫਸ ਗਈ ਹੈ। ਤੇ ਹੁਣ ਐਦਾਂ ਹੀ ਵਿੱਚੋਂ ਵਿੱਚ 15 ਕਿਲੋਮੀਟਰ ਤੱਕ ਸਰਚ ਕਰਾਂਗੇ ਤੇ ਬਹੁਤ ਹੀ ਬਰੀਕੀ ਦੇ ਨਾਲ ਸਰਚ ਕਰਾਂਗੇ ਤੇ ਡੈੱਡ ਬੋਡੀ ਨੂੰ ਰਿਕਵਰ ਕਰਾਂਗੇ। ਤੇ ਦੇਖੋ ਜੀ, ਨਹਿਰ ਦੇ ਵਿੱਚ ਬਹੁਤ ਗੰਦ ਗਿਰਿਆ ਹੋਇਆ, ਇਹਦੇ ਵਿੱਚ ਮੋਟਰਸਾਈਕਲ ਚੋਰੀ ਦੇ ਬਹੁਤ ਗਿਰੇ ਹੋਏ ਹੈ। ਇਹ ਤੁਸੀਂ ਤਸਵੀਰਾਂ ਅੰਡਰ ਵਾਟਰ ਪਾਣੀ ਦੀਆਂ ਦੇਖ ਸਕਦੇ ਆ। ਤੇ ਅੱਜ ਸਰਚ ਸਿਰਫ 2 ਕਿਲੋਮੀਟਰ ਹੋਈ ਹੈ ਕਿਉਂਕਿ ਮੌਸਮ ਖਰਾਬ ਹੋ ਗਿਆ ਸੀਗਾ। ਤੇ ਕੱਲ੍ਹ ਤੋਂ ਜਿਹੜੀ ਹੈਗੀ ਹੈ ਸਰਚ ਸ਼ੁਰੂ ਹੋਣੀ ਹੈ ਲਗਾਤਾਰ। 13 ਕਿਲੋਮੀਟਰ ਦਾ ਏਰੀਆ ਹੋਰ ਬਾਕੀ ਹੈ ਤੇ ਇੱਕ ਦੋ ਦਿਨ ਦੇ ਵਿੱਚ ਹੀ ਡੈੱਡ ਬੋਡੀ ਨੂੰ ਬਹੁਤ ਬਰੀਕੀ ਨਾਲ ਸਰਚ ਕਰਕੇ ਰਿਕਵਰ ਕਰਕੇ ਉਹਨਾਂ ਦੀ ਫੈਮਿਲੀ ਨੂੰ ਦੇਵਾਂਗੇ। ਤੇ ਅੱਗੇ ਅੱਗੇ ਬਹੁਤ ਕੁਝ ਇਸ ਨਹਿਰ ਦੇ ਵਿੱਚ ਗਿਰਿਆ ਹੋਇਆ ਹੈ, ਉਹ ਵੀ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਹੁਣ ਚੱਲਦੇ ਹਾਂ ਅੱਗੇ, ਦੇਖਦੇ ਹਾਂ ਕਿ ਡੈੱਡ ਬੋਡੀ ਕਦੋਂ ਸਾਨੂੰ ਮਿਲਦੀ ਹੈ ਤੇ ਕਿੱਥੇ ਫਸੀ ਹੋਈ ਮਿਲਦੀ ਹੈ। ਜਿਸ ਮੁੰਡੇ ਨੂੰ ਨਹਿਰ ਦੇ ਵਿੱਚ ਕਤਲ ਕਰਕੇ ਸੁੱਟਿਆ ਸੀਗਾ, ਉਹਦੀ ਡੈੱਡ ਬੋਡੀ ਪਿੰਡ ਗੰਭੀਰਪੁਰ ਤੋਂ ਮਿਲੀ ਹੈ ਤੇ ਬਹੁਤ ਹੀ ਦੁਖਦਾਈ ਘਟਨਾ। ਉਹ ਸਾਹਮਣੇ ਡੈੱਡ ਬੋਡੀ ਅਸੀਂ ਸਾਈਡ ਨੂੰ ਲਗਾਈ ਹੋਈ ਹੈ, ਕੋਲ ਜਾ ਕੇ ਮੈਂ ਵੀਡੀਓ ਨਹੀਂ ਦੱਸ ਸਕਦਾ ਕਿਉਂਕਿ ਫੇਸਬੁੱਕ ਨੇ ਸਾਡੀ ਵੀਡੀਓ ਬਲੌਕ ਕਰ ਦੇਣੀ ਹੈ। ਤੇ ਬਹੁਤ ਹੀ ਦੁਖਦਾਈ ਘਟਨਾ ਹੋਈ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਵੀ ਦੇਖਿਆ ਹੈ ਕਿ ਇਸ ਮੁੰਡੇ ਨੂੰ ਤਿੰਨ ਮੁੰਡਿਆਂ ਨੇ ਇੱਕ ਕੁੜੀ ਦੇ ਨਾਲ ਪਲੈਨਿੰਗ ਕਰਕੇ ਪਹਿਲਾਂ ਮਾਰਿਆ, ਮਾਰ ਕੇ ਫਿਰ ਨਹਿਰ ਦੇ ਵਿੱਚ ਸੁੱਟ ਦਿੱਤਾ। ਪਹਿਲਾਂ ਬਹੁਤ ਬੁਰੀ ਤਰ੍ਹਾਂ ਮਾਰਿਆ, ਫਿਰ ਨਹਿਰ ਦੇ ਵਿੱਚ ਸੁੱਟ ਦਿੱਤਾ। ਤੇ ਲਗਾਤਾਰ ਇਸ ਨਹਿਰ ਦੇ ਵਿੱਚ ਕੋਈ ਸੁਸਾਈਡ ਕਰਦਾ ਹੈ, ਕਿਸੇ ਨੂੰ ਮਾਰ ਕੇ ਕੋਈ ਸੁੱਟ ਦਿੰਦਾ ਹੈ, ਮਰਡਰ ਕੇਸ ਹੁੰਦਾ ਹੈ ਤੇ ਕਦੇ-ਕਦੇ ਹਾਦਸੇ ਹੋ ਜਾਂਦੇ। ਲਗਾਤਾਰ ਨਹਿਰ ਦੇ ਵਿੱਚ ਡੁੱਬਣ ਕਰਕੇ ਮੌਤਾਂ ਹੋ ਰਹੀਆਂ ਹੈ। ਥੋੜ੍ਹੀ ਦੇਰ ਪਹਿਲਾਂ ਵੀ ਇੱਕ ਡੈੱਡ ਬੋਡੀ ਨੂੰ ਰਿਕਵਰ ਕੀਤਾ ਹੈ ਗੰਗੂਵਾਲ ਗੇਟਾਂ ਤੋਂ, ਉਹ ਲਵਾਰਸ ਲਾਸ਼ ਹੈ ਤੇ ਉਹਦੀ ਜਿਹੜੀ ਹੈਗੀ ਪੁਲਿਸ ਕਰ ਰਹੀ ਹੈ ਇਨਕੁਆਇਰੀ ਕਿ ਉਹ ਕਿਹਦੀ ਬੋਡੀ ਹੈ। ਤੇ ਇੱਕ ਹੋਰ ਬੰਦਾ ਇਸ ਨਹਿਰ ਦੇ ਵਿੱਚ ਲਗਭਗ 20 ਦਿਨ ਤੋਂ ਜਿਹੜਾ ਹੈਗਾ ਗੁੰਮ ਹੈ, ਉਹਦੀਆਂ ਚੱਪਲਾਂ ਮਿਲੀਆਂ ਨਹਿਰ ਦੇ ਕੰਢੇ ਤੋਂ। ਤੇ ਪਰਸੋਂ ਇੱਕ ਮੁੰਡੇ ਨੇ, ਆਨੰਦਪੁਰ ਤੋਂ ਨੌਜਵਾਨ 20 ਸਾਲ ਦੇ ਮੁੰਡੇ ਨੇ ਨਹਿਰ 'ਚ ਛਾਲ ਮਾਰ ਕੇ ਆਪਣੀ ਜਾਨ ਦਿੱਤੀ ਹੈ। ਤੇ ਇਹ ਮੁੰਡੇ ਦੀ ਡੈੱਡ ਬੋਡੀ ਅੱਜ 9 ਦਿਨ ਬਾਅਦ ਮਿਲੀ ਹੈ। ਤੇ ਅੱਜ ਮੇਰੀ ਟੀਮ ਨੇ ਜਦੋਂ ਸਰਚ ਕਰਨੀ ਸ਼ੁਰੂ ਹੀ ਕਰਨੀ ਸੀਗੀ ਬ੍ਰਹਮਪੁਰ ਤੋਂ ਲਗਭਗ 3 ਕਿਲੋਮੀਟਰ ਅੱਗੇ ਤੋਂ, ਤੇ ਸਾਨੂੰ ਕਿਸੇ ਨੇ ਫੋਨ ਕੀਤਾ ਕਿ ਡੈੱਡ ਬੋਡੀ ਗੰਭੀਰਪੁਰ ਦੇ ਸਾਹਮਣੇ ਕਿਤੇ ਨਹਿਰ ਦੇ ਉੱਤੇ ਤਰਦੀ ਜਾ ਰਹੀ ਹੈ, ਕਿਉਂਕਿ ਅੱਜ ਇਹਦੇ ਵਿੱਚ ਇੰਨੀ ਜ਼ਿਆਦਾ ਹਵਾ ਭਰ ਗਈ ਕਿ ਇਹ ਬੋਡੀ ਜਿੱਥੇ ਵੀ ਫਸੀ ਹੋਈ ਸੀਗੀ ਉੱਠ ਕੇ ਉੱਪਰ ਆ ਗਈ।
ਤੇ ਡੈੱਡ ਬੋਡੀ ਨੂੰ ਅਸੀਂ ਰਿਕਵਰ ਕਰ ਰਿਹਾ ਹੈ। ਤੇ ਜਿਹੜੀ ਇਹਦੀ ਵੀਡੀਓ ਹੈ ਕਿ ਕਿਸ ਤਰ੍ਹਾਂ ਬੋਡੀ ਨੂੰ ਬਾਹਰ ਕੱਢਿਆ ਹੈ, ਉਹ ਵੀਡੀਓ ਅਸੀਂ ਸ਼ਾਮ ਨੂੰ 7 ਵਜੇ ਜਾਂ ਸਵੇਰੇ 8 ਵਜੇ ਪੋਸਟ ਕਰਾਂਗੇ। ਇਹ ਜਿਹੜੀ ਮੇਰੀ ਵੀਡੀਓ ਸ਼ੇਅਰ ਕਰ ਦਿਓ। ਤੇ ਜਿੰਨੇ ਵੀ ਮੇਰੇ ਭਰਾ ਉਨੇ ਸਾਈਡ ਤੋਂ ਮੇਰੇ ਨਾਲ ਇੱਥੇ ਆਏ ਹੋਏ ਸੀਗੇ ਹੈਲਪ ਕਰਵਾਉਣ ਦੇ ਲਈ, ਕਿਉਂਕਿ ਜਿਸ ਪਿੰਡ ਤੋਂ ਮੁੰਡੇ ਨੇ ਛਾਲ ਮਾਰੀ ਹੈ, ਉਸ ਪਿੰਡ ਦੇ ਆਸ-ਪਾਸ ਦੇ ਬਹੁਤ ਸਾਰੇ ਲੋਕ ਕੱਲ੍ਹ ਨਹਿਰ ਉੱਤੇ ਆਏ ਹੋਏ ਸੀਗੇ। ਤੇ ਬਹੁਤ ਸਾਰੇ ਮੇਰੇ ਭਰਾ ਬਾਰ-ਬਾਰ ਫੋਨ ਕਰ ਰਹੇ ਕਿ ਬੋਡੀ ਮਿਲੀ ਜਾਂ ਨਹੀਂ ਮਿਲੀ। ਤੇ ਵੀਡੀਓ ਸ਼ੇਅਰ ਕਰ ਦਿਓ ਤੇ ਸ਼ਾਇਦ ਅੱਜ ਹੀ ਸਾਰੀ ਇਨਕੁਆਇਰੀ ਹੋ ਕੇ ਇਹਦਾ ਜਿਹੜਾ ਹੈਗਾ ਸੰਸਕਾਰ ਹੋ ਜਾਵੇ। ਤੇ ਮੁੰਡੇ ਦੀ ਉਮਰ ਲਗਭਗ 20 ਸਾਲ ਸੀਗੀ ਤੇ ਜਿਹੜਾ ਮੁੰਡਾ ਆਨੰਦਪੁਰ ਤੋਂ ਛਾਲ ਮਾਰੀ ਹੈ, ਉਹ ਵੀ ਮੁੰਡਾ 19-20 ਸਾਲ ਦਾ ਹੀ ਹੈ। ਤੇ ਜਿਹੜੀ ਅੱਜ ਡੈੱਡ ਬੋਡੀ ਸਾਨੂੰ ਮਿਲੀ ਹੈ ਲਵਾਰਸ, ਉਹ ਵੀ ਲਗਭਗ 20-22 ਸਾਲ ਦਾ ਹੀ ਮੁੰਡਾ ਹੈ, ਕਿਉਂਕਿ ਉਹਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਹੈ। ਤੇ ਨੰਗਲ ਦਾ ਜਿਹੜਾ ਮੀਡੀਆ ਹੈ, ਅਸ਼ੋਕ ਚੋਪੜਾ ਜੀ ਵੀ ਇੱਥੇ ਆ ਚੁੱਕੇ ਹੈ। ਅਸ਼ੋਕ ਚੋਪੜਾ ਜੀ, ਤੇ ਤੁਸੀਂ ਮਤਲਬ ਲੈ ਲਿਆ ਇੱਥੇ ਦਾ ਪੂਰਾ?
ਬਿਲਕੁਲ ਜੀ, ਬਿਲਕੁਲ।
ਨਿਊਜ਼ ਚੈਨਲ ਤੇ ਤੁਸੀਂ ਖਬਰ ਲਗਾ ਦਿੱਤੀ ਹੈ, ਲਾਈਵ ਚੱਲ ਰਿਹਾ ਤੁਹਾਡਾ ਵੀ। ਤੇ ਅਸ਼ੋਕ ਚੋਪੜਾ ਸਿਟੀ ਹਲਚਲ ਤੇ ਵੀ ਲਾਈਵ ਉਹ ਚੱਲ ਰਿਹਾ, ਉੱਥੇ ਵੀ ਤੁਸੀਂ ਵੀਡੀਓ ਦੇਖ ਸਕਦੇ ਆ, ਕਿਉਂਕਿ ਅਸ਼ੋਕ ਚੋਪੜਾ ਜੀ ਬਹੁਤ ਟਾਈਮ ਤੋਂ ਜਿਹੜੇ ਹੈਗੇ ਲਾਈਵ ਚਲਾ ਰਹੇ ਆ ਸ਼ੁਰੂ ਤੋਂ ਹੀ।
ਸਾਡੀ ਲੋਕਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਮਰਨੇ ਤੋਂ ਪਹਿਲਾਂ 10 ਮਿੰਟ ਸਾਡੀ ਗੱਲ ਸੁਣ ਲਿਆ ਕਰੋ, ਅਸਾਂ ਮੌਤਾਂ ਨਾ ਕਰਿਆ ਕਰੋ।
ਇਹਨਾਂ ਤੇ
ਤੁਹਾਡਾ ਬਹੁਤ ਬਹੁਤ ਸਾਡੀ ਮੀਡੀਆ ਦਾ ਧੰਨਵਾਦ, ਸਾਰੇ ਲੋਕਾਂ ਦਾ, ਜਿੰਨੇ ਵੀ ਸਾਡੇ ਹੈਲਪਰ ਸੀ, ਸਾਡੇ ਜਿੰਨੇ ਬੰਦੇ ਆ, ਉਹਨਾਂ ਦਾ ਸਾਰਿਆਂ ਦਾ ਬਹੁਤ।
ਬਾਰ-ਬਾਰ ਅਸੀਂ ਆਪਣੀ ਵੀਡੀਓ ਦੇ ਦੁਆਰਾ ਵੀ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਕਿ ਇਸ ਤਰ੍ਹਾਂ ਦਾ ਜਿਹੜਾ ਹੈਗਾ ਸਟੈਪ ਨਾ ਚੱਕਿਆ ਕਰੋ। ਚਲੋ ਇਹ ਤਾਂ ਮਰਡਰ ਕੇਸ ਹੈ, ਪਰ ਜ਼ਿਆਦਾ ਕਰਕੇ ਇੱਥੇ ਸੁਸਾਈਡ ਕੇਸ ਹੁੰਦੇ ਆ। ਔਰ ਆ ਪਿਛਲੇ ਮਹੀਨੇ ਦੇ ਵਿੱਚ ਇਸ ਨਹਿਰ ਦੇ ਵਿੱਚ ਡੁੱਬਣ ਕਰਕੇ ਨੰਗਲ ਤੋਂ ਰੋਪੜ ਤੱਕ 16 ਮੌਤਾਂ ਹੋਈਆਂ। 16 ਮੌਤਾਂ ਦੇ ਵਿੱਚੋਂ 10 ਮੌਤਾਂ ਜਿਹੜੀਆਂ ਹੈਗੀਆਂ ਉਹ ਨੌਜਵਾਨ ਮੁੰਡੇ, ਜਿਨ੍ਹਾਂ ਦੀ ਉਮਰ 16 ਤੋਂ 25 ਦੇ ਵਿੱਚ ਹੈ। 10 ਮੁੰਡਿਆਂ ਦੀਆਂ ਮੌਤਾਂ ਜਿਹੜੀਆਂ ਹੈਗੀਆਂ ਨੌਜਵਾਨ ਮੁੰਡੇ ਦੀਆਂ ਹੋਈਆਂ, ਉਹਨਾਂ ਦੇ ਵਿੱਚੋਂ 8 ਮੁੰਡਿਆਂ ਨੇ ਸੁਸਾਈਡ ਕੀਤਾ ਹੈ। ਤੇ ਮੇਰੀ ਸਾਰੇ ਵੀਰਾਂ ਨੂੰ ਬੇਨਤੀ ਹੈ, ਵੀਡੀਓ ਸ਼ੇਅਰ ਕਰ ਦਿਓ। ਸੁਸਾਈਡ ਕਰਨ ਤੋਂ ਪਹਿਲਾਂ ਜਾਂ ਇਹੋ ਜਿਹਾ ਕੰਮ ਕਰਨ ਤੋਂ ਪਹਿਲਾਂ, ਕਿਸੇ ਨੂੰ ਮਾਰ ਕੇ ਨਹਿਰ ਦੇ ਵਿੱਚ ਸੁੱਟਣ ਤੋਂ ਪਹਿਲਾਂ ਸੋਚ ਲਿਆ ਕਰੋ। ਹੁਣ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਹੈ ਜਿਨ੍ਹਾਂ ਨੇ ਇਹ ਕਾਂਡ ਕੀਤਾ ਹੈ। ਹੁਣ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਸਾਰੀ ਜੇਲ੍ਹਾਂ ਦੇ ਵਿੱਚ ਲੰਘ ਜਾਣੀ ਹੈ। ਜੇਲ੍ਹਾਂ ਕੱਟਣੀਆਂ ਬੜੀਆਂ ਔਖੀਆਂ ਹੈ ਤੇ ਉੱਥੇ ਜਾ ਕੇ ਜਿਹੜੀਆਂ ਜੇਲ੍ਹਾਂ ਦੀਆਂ ਕੰਧਾਂ ਬੰਦੇ ਨੂੰ ਖਾਂਦੀਆਂ ਹੈ ਤੇ ਇੰਨੇ ਸਾਲ ਜੇਲ੍ਹਾਂ 'ਚ ਕੱਟਣੇ ਫੈਮਿਲੀ ਤੋਂ ਦੂਰ, ਇਹ ਬਹੁਤ ਮੁਸ਼ਕਿਲ ਕੰਮ ਹੈ। ਤੇ ਇਸ ਤਰ੍ਹਾਂ ਜਿਹੜੇ ਮੁੰਡੇ ਅੱਜ ਕੱਲ੍ਹ ਕੁਛ ਕੋਈ ਚਿੱਟਾ ਲਾ ਕੇ, ਕੋਈ ਨਸ਼ਾ ਕਰਕੇ, ਕੋਈ ਨਸ਼ੇ, ਕਿਉਂਕਿ ਇਹਦੇ ਵਿੱਚ ਦੇਖੋ ਜੀ ਮੋਟਰਸਾਈਕਲ ਬਹੁਤ ਗਿਰੇ ਹੋਏ ਆ। ਆਹ ਜਿਹੜੇ ਮੁੰਡੇ ਚਿੱਟਾ ਲਾਉਂਦੇ, ਉਹ ਕਿਆ ਕਰਦੇ, ਜਦੋਂ ਸ਼੍ਰੀ ਅਨੰਦਪੁਰ ਸਾਹਿਬ ਜਾਂ ਨੈਣਾ ਦੇਵੀ ਦੇ ਵਿੱਚ ਮੇਲਾ ਲੱਗਦਾ ਹੈ ਤੇ ਮੋਟਰਸਾਈਕਲ ਚੋਰੀ ਕਰਕੇ ਉਹਦੇ ਟਾਇਰ ਖੋਲ੍ਹ ਲੈਂਦੇ ਤੇ ਉਹਦੀਆਂ ਬੈਟਰੀ ਖੋਲ੍ਹ ਕੇ ਨਹਿਰ ਦੇ ਵਿੱਚ ਸੁੱਟ ਦਿੰਦੇ। ਹਜ਼ਾਰਾਂ ਹੀ ਮੋਟਰਸਾਈਕਲ ਨਹਿਰਾਂ ਦੇ ਵਿੱਚ ਪਏ ਆ। ਮੇਰੇ ਕੋਲ GoPro camera ਹੈ। ਆ ਹੁਣ ਜਦੋਂ ਅਨੰਦਪੁਰ ਵਾਲੇ ਮੁੰਡੇ ਦੀ ਡੈੱਡ ਬੋਡੀ ਸਰਚ ਕਰਨੀ ਸ਼ੁਰੂ ਕਰਨੀ ਹੈ, ਤੁਹਾਨੂੰ GoPro ਦੇ ਨਾਲ ਅੰਦਰ ਗੱਡੀਆਂ, ਕਾਰਾਂ ਜੋ ਗਿਰਿਆ ਹੋਇਆ ਹੈ, ਮੋਟਰਸਾਈਕਲ ਗਿਰੇ ਹੋਇਆ ਹੈ, ਸਾਰੀਆਂ ਵੀਡੀਓ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਪੋਸਟ ਕਰੂੰਗਾ। ਤੇ ਤੁਸੀਂ ਆ 3 ਦਿਨ ਬਾਅਦ ਮੈਂ ਸਰਚ ਸ਼ੁਰੂ ਕਰਨੀ ਹੈ ਤੇ ਤੁਸੀਂ ਨਹਿਰ ਦੇ ਵਿੱਚ ਦੇਖਿਓ ਕਿ ਕਿੰਨਾ ਸਮਾਨ, ਕਿੰਨੇ ਮੋਟਰਸਾਈਕਲ, ਗੱਡੀਆਂ, ਕਿੰਨਾ ਲੋਕਾਂ ਨੇ ਟਾਇਰ, ਪਤਾ ਨਹੀਂ ਕਿਆ ਕਿਆ ਨਹਿਰਾਂ ਦੇ ਵਿੱਚ ਸੁੱਟਿਆ ਹੋਇਆ ਹੈ। ਤੇ ਇੱਕ ਮੇਰੀ ਬੇਨਤੀ ਹੋਰ ਹੈ, ਆਹ ਸਾਡੇ ਨਹਿਰ ਦੇ ਆਲਾ ਦੁਆਲਾ ਜਿਹੜੇ ਪਿੰਡ ਹੈ, ਇੱਥੇ ਜਦੋਂ ਵੀ ਕਿਸੇ ਬੰਦੇ ਦੀ ਡੈਥ ਹੁੰਦੀ ਹੈ ਪਿੰਡ ਦੇ ਵਿੱਚ, ਤੇ ਲੋਕ ਉਹਦੇ ਕੱਪੜੇ, ਕੰਬਲ, ਰਜਾਈਆਂ, ਉਹ ਜੋ ਵੀ ਉਹਦਾ ਗੰਦ ਮੰਦ ਕੋਈ ਪੁਰਾਣਾ ਸਮਾਨ ਹੁੰਦਾ, ਚੱਕ ਕੇ ਨਹਿਰ ਦੇ ਵਿੱਚ ਸੁੱਟ ਦਿੰਦੇ। ਇਹਦੇ ਵਿੱਚ ਰਜਾਈਆਂ ਬਹੁਤ ਸੁੱਟੀਆਂ ਹੋਈਆਂ ਲੋਕਾਂ ਨੇ ਨਹਿਰ ਦੇ ਵਿੱਚ, ਕੱਪੜਾ ਬਹੁਤ ਹੈ। ਡੈੱਡ ਬੋਡੀ ਜਿਹੜੀ ਹੈਗੀ ਉਹ ਇਹਨਾਂ ਚੀਜ਼ਾਂ 'ਚ ਆ ਕੇ ਫਸ ਜਾਂਦੀ ਹੈ। ਪਿੱਛੇ ਦੇ ਲੋਕ ਕੱਪੜਾ ਸੁੱਟ ਦਿੰਦੇ, ਜੋ ਵੀ ਕੂੜਾ ਕਰਕਟ ਹੈ ਉਹ ਨਹਿਰ ਦੇ ਵਿੱਚ ਜਾ ਕੇ ਸੁੱਟ ਦਿੰਦੇ। ਤੇ ਨਹਿਰ ਸਾਰੀ ਲੋਕਾਂ ਨੇ ਭਰੀ ਹੋਈ ਆ ਗੰਦਗੀ ਦੇ ਨਾਲ। ਕੱਲ੍ਹ ਤੁਸੀਂ ਵੀਡੀਓ ਦੇ ਵਿੱਚ ਵੀ ਦੇਖਿਆ ਹੋਣਾ ਕਿ ਕਿੰਨੀ ਗੰਦਗੀ ਨਹਿਰ ਦੇ ਵਿੱਚ ਹੈ।
ਰਜਾਈਆਂ ਬਹੁਤ ਸੁੱਟੀਆਂ ਹੋਈਆਂ ਲੋਕਾਂ ਨੇ। ਕਿਸੇ ਦੀ ਡੈਥ ਹੁੰਦੀ ਆ, ਉਹ ਕਿਆ ਕਰਦਾ, ਉਹ ਜਿਹੜਾ ਬੰਦੇ ਦੀ ਡੈਥ ਹੁੰਦੀ, ਉਹਦੀ ਰਜਾਈ ਹੁੰਦੀ ਕੋਈ, ਉਹ ਚੱਕ ਕੇ ਨਹਿਰ ਸੁੱਟ ਦਿੰਦਾ। ਤੇ ਹੋਰ ਟਾਇਰ ਟੂਰ ਜੋ ਹੈ ਸਭ ਨਹਿਰ ਦੇ ਵਿੱਚ। ਤੇ ਨਹਿਰ ਬਹੁਤ ਸਾਲਾਂ ਤੋਂ ਬੰਦ ਨਹੀਂ ਹੋਈ, ਪਰ ਇਹਨਾਂ ਨੇ, ਮੈਨੂੰ ਐਂ ਲੱਗਦਾ ਕਿ ਆ 10-15 ਸਾਲ ਚ ਲੋਕਾਂ ਨੇ ਇਹ ਨਹਿਰ ਉੱਤੇ ਭਰ ਦੇਣੀ ਹੈ ਸਮਾਨ ਦੇ ਨਾਲ ਹੀ। ਤੇ ਕਿਉਂਕਿ ਉਹਦੀ ਸਫਾਈ ਵੀ ਨਹੀਂ ਕਰਨੀ ਸੌਖੀ, ਸਾਰੀ ਨਹਿਰ ਬੰਦ ਕਰਨੀ ਪੈਣੀ। ਬੰਦ ਕਰਨ ਲੱਗੇ ਵੀ ਅਗਰ ਸਫਾਈ ਕੀਤੀ ਤਾਂ ਬਹੁਤ ਦਿਨ ਲੱਗ ਜਾਣੇ, ਬਹੁਤ ਜ਼ਿਆਦਾ ਨੁਕਸਾਨ ਹੋਣਾ ਮਹਿਕਮੇ ਦਾ। ਸੋ ਇਸ ਕਰਕੇ ਅਗਲੀ ਵੀਡੀਓ ਦੇ ਵਿੱਚ ਮੈਂ ਥੱਲੇ ਤੁਹਾਨੂੰ ਦੱਸੂਗਾ ਗੱਡੀਆਂ, ਕਾਰਾਂ, ਮੋਟਰਸਾਈਕਲ, ਕਿੰਨਾ ਕੁਝ। ਹੋਰ ਤਾਂ ਹੋਰ ਜਿਹੜੇ ਬੰਦੇ ਥੱਲੇ ਫਸੇ ਹੋਏ ਆ, ਜਿਨ੍ਹਾਂ ਦਾ ਪਤਾ ਨਹੀਂ ਕੌਣ ਹੈ, ਉਹਨਾਂ ਦੇ ਪਿੰਜਰ ਤੱਕ ਨਹਿਰ ਦੇ ਵਿੱਚ ਪਏ ਹੋਏ ਆ। ਤੇ ਲਗਾਤਾਰ ਵੀਡੀਓ ਸ਼ੇਅਰ ਕਰ ਦਿਓ। ਲਗਭਗ ਸਾਡੇ ਨਾਲ 600-700 ਬੰਦਾ ਜੁੜ ਚੁੱਕਿਆ ਹੈ ਤੇ ਹੁਣ ਕੁਝ ਹੀ ਮਿੰਟਾਂ ਦੇ ਵਿੱਚ ਡੈੱਡ ਬੋਡੀ ਨੂੰ ਕੱਢ ਕੇ ਉਹਨਾਂ ਦੀ ਫੈਮਿਲੀ ਨੂੰ ਦੇਵਾਂਗੇ। ਸ਼ਾਇਦ ਅੱਜ ਸੰਸਕਾਰ ਹੋ ਜਾਵੇ। ਭਾਜੀ, ਹੋਣਾ ਸੰਸਕਾਰ ਅੱਜ? ਕੱਲ ਹੋਣਾ। ਤੇ ਹੁਣ ਟਾਂਡੇ, ਥੋੜਾ ਟਾਂਡੇ ਪੈਂਦਾ ਇਹ ਤਾਂ ਇਹਨਾਂ ਦਾ ਹਸਪੀਟਲ ਹੈ ਟਾਂਡੇ। ਹਾਂ, ਅੱਜ ਦਾ ਪੋਸਟਮਾਰਟਮ ਹੋਣ ਤੋਂ ਬਾਅਦ ਫਿਰ ਸ਼ਾਇਦ ਜਿਹੜਾ ਹੈਗਾ ਸੰਸਕਾਰ ਕੱਲ ਹੋਵੇ, ਕਿਉਂਕਿ ਇਹਦੀਆਂ ਇਨਕੁਆਇਰੀਆਂ ਹੋਣੀਆਂ, ਹਾਲੇ ਬਹੁਤ ਕੁਝ ਬਾਕੀ ਹੈ। ਔਰ ਜਿਨ੍ਹਾਂ ਨੇ ਇਹ ਕਾਂਡ ਕੀਤਾ, ਉਹਨਾਂ ਨੂੰ ਪੁਲਿਸ ਨੇ ਅਰੈਸਟ ਕਰ ਰਿਹਾ ਹੈ। ਉਹਨਾਂ ਦਾ ਜਿਹੜਾ ਹੈਗਾ ਰਿਮਾਂਡ ਲੱਗ ਰਿਹਾ, ਉਹਨਾਂ ਦਾ ਪੁੱਛਗਿੱਛ ਹੋ ਰਹੀ ਹੈ। ਬਹੁਤ ਤਕੜਾ ਕਾਂਡ ਕੀਤਾ ਹੈ ਉਹਨਾਂ ਨੇ, ਪਰ ਹੁਣ ਸਾਰੀ ਜ਼ਿੰਦਗੀ ਜਿਹੜੀ ਹੈਗੀ ਜੇਲ੍ਹ ਕੱਟਣੀ ਪੈਣੀ ਹੈ। ਪਰ ਇਸ ਤਰ੍ਹਾਂ ਛੋਟੀਆਂ-ਮੋਟੀਆਂ ਗੱਲਾਂ ਕਰਕੇ ਕਿਸੇ ਨੂੰ ਮਾਰ ਕੇ ਸੁੱਟ ਦੇਣਾ ਨਹਿਰ ਦੇ ਵਿੱਚ, ਇਹ ਬਹੁਤ ਮਾੜੀ ਗੱਲ ਹੈ। ਤੇ ਰਾਤ ਨੂੰ ਚੱਕਿਆ, ਕਿਡਨੈਪ ਕੀਤਾ, ਫਿਰ ਕੁੱਟਮਾਰ ਕੀਤੀ, ਪਤਾ ਨਹੀਂ ਕਿੰਨੇ ਤਸੀਹੇ ਦਿੱਤੇ ਹੋਣੇ ਮੁੰਡੇ ਨੂੰ, ਤੇ ਉਸ ਤੋਂ ਬਾਅਦ ਨਹਿਰ ਦੇ ਵਿੱਚ ਸੁੱਟ ਦਿੱਤਾ। ਤੇ ਜਿਨ੍ਹਾਂ ਨੇ ਮਾਰ ਕੇ ਸੁੱਟਿਆ, ਵੀਡੀਓ ਦੇ ਵਿੱਚ ਲੱਗ ਰਿਹਾ ਕਿ ਉਹਨਾਂ ਨੇ ਨਸ਼ਾ ਨੁਸ਼ਾ ਕੁਝ ਚਿੱਟਾ ਚੁੱਟਾ ਲਾਇਆ ਹੋਇਆ ਹੈ। ਤੇ ਇਸ ਤਰ੍ਹਾਂ ਨਸ਼ੇ ਕਰਕੇ ਚਿੱਟਾ ਚੁੱਟਾ ਲਾ ਕੇ ਮੁੰਡੇ ਕਾਂਡ ਕਰ ਦਿੰਦੇ ਤਕੜੇ ਤਕੜੇ ਇਹੋ ਜਿਹੇ, ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਮਾਰ ਕੇ। ਆ ਜਿਹੜੀ ਹੁਣ ਡੈੱਡ ਬੋਡੀ ਸਾਨੂੰ ਮਿਲੀ ਆ, ਉਹ ਵੀ ਨੌਜਵਾਨ ਮੁੰਡਾ ਹੈ, ਜਿਹੜੀ ਲਵਾਰਸ ਲਾਸ਼ ਮਿਲੀ ਹੈ, ਉਹ ਪਤਾ ਨਹੀਂ ਕਿਸੇ ਨੇ ਮਾਰ ਕੇ ਸੁੱਟਿਆ, ਕੌਣ ਹੈ ਕਿਆ। ਹੁਣ ਜਦ ਤੱਕ ਇਨਕੁਆਇਰੀ ਕਰਾਂਗੇ ਫਿਰ ਪਤਾ ਚੱਲੂਗਾ, ਪਰ ਬੋਡੀ ਦੀ ਕੰਡੀਸ਼ਨ ਇੰਨੀ ਖਰਾਬ ਹੈ ਕਿ ਪਤਾ ਨਹੀਂ ਲੱਗਣਾ ਕਿ ਉਹ ਹੈ ਕੌਣ ਹੈ। ਨਾ ਚਿਹਰੇ ਤੋਂ ਪਤਾ ਲੱਗ ਰਿਹਾ ਹੈ, ਕੱਪੜੇ ਤੋਂ ਪਤਾ ਲੱਗ ਰਿਹਾ ਹੈ। ਰੈੱਡ ਕਲਰ ਦੀ ਸ਼ਰਟ ਪਾਈ ਹੋਈ ਹੈ, ਇੱਕ ਜੀਨ ਦੀ ਪੈਂਟ ਤੇ ਬੂਟ ਪਾਏ ਹੋਏ। ਵੀਡੀਓ ਸ਼ੇਅਰ ਕਰ ਦਿਓ। ਹੁਣ ਅਸੀਂ ਡੈੱਡ ਬੋਡੀ ਨੂੰ ਬਾਹਰ ਕੱਢ ਰਹੇ ਤੇ ਮੇਰੀ ਨੈਕਸਟ ਵੀਡੀਓ ਜ਼ਰੂਰ ਦੇਖਿਓ, ਉਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਬੋਡੀ ਨੂੰ ਪਿੱਛੇ ਤੋਂ ਅਸੀਂ ਫੜ ਕੇ ਸਾਈਡ ਨੂੰ ਲਗਾਇਆ ਹੈ, ਕਿ ਕਿਸ ਤਰ੍ਹਾਂ ਇਹਨੂੰ ਕੱਢਿਆ ਗਿਆ ਬਾਹਰ।
ਤੁਸੀਂ ਵੀਡੀਓ 'ਚ ਵੇਖਿਆ ਕਿ ਕਿਵੇਂ ਇਸ ਜੋ ਕਿ ਲੜਕੇ ਦੀ ਲਾਸ਼ ਨੂੰ ਲੱਭਿਆ ਗਿਆ ਔਰ ਕਿਵੇਂ ਬੇਦਰਦੀ ਦੇ ਨਾਲ ਇਸ ਦੀ ਹੱਤਿਆ ਕੀਤੀ ਗਈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਿ ਇਸ ਨੂੰ ਇਨਸਾਫ ਮਿਲ ਸਕੇ ਔਰ ਇਸ ਦੇ ਆਰੋਪੀਆਂ ਨੂੰ ਜੋ ਕਿ ਸਜ਼ਾ ਹੋ ਸਕੇ, ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦਬਾਓ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ, ਜੋ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਾ ਸਕੀਏ।